ਇਹ ਹਾਲਾਤ ਲਾਅ ਐਂਡ ਆਰਡਰ ਦੇ ਬਣੇ ਆ। Does the Chief Minister have, Bhagwant Mann, have any moral right to continue? More than eighteen bomb blast. Sri Amritsar Sahib, Majitha, Majitha to Fatehgarh Churian, Fatehgarh Churian ਤੋਂ ਡੇਰਾ ਬਾਬਾ ਨਾਨਕ ਸਾਹਿਬ, ਜਿਹੜਾ ਕਰਤਾਰਪੁਰ ਸਾਹਿਬ ਕੋਰੀਡੋਰ ਹੈ, ਉਹ ਜਿਹੜੀ ਮੇਨ ਸੜਕ ਹੈ, ਮੇਨ ਰੋਡ ਹੈ, ਜਿੱਥੇ ਆਵਾਜਾਈ ਬਹੁਤ ਜ਼ਿਆਦੀ ਹੈ, ਉੱਥੇ ਫੇਰ ਐਡਾ ਵੱਡਾ ਧਮਾਕਾ ਹੋਣਾ, ਸਵਾ ਨੌ, ਸਾਢੇ ਨੌ, ਨੌ ਚਾਲੀ ਦੇ ਵਿੱਚ ਇਹ ਧਮਾਕਾ ਹੋਇਆ। ਪਿਛਲੇ ਦਿਨਾਂ 'ਚ ਜਿੱਥੇ air force station army area ਦੇ ਬਿਲਕੁਲ ਨਾਲ ਗੁਮਟਾਲਾ ਚੌਕੀ ਹੈ, ਉੱਥੇ ਬਲਾਸਟ ਹੋਇਆ। ਉਸ ਨੂੰ ਸਾਡੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਾਹਿਬ ਨੇ ਕਹਿਤਾ ਜੀ ਇਹ ਤਾਂ ਰੇਡੀਏਟਰ ਪਾਟਿਆ। ਅੱਜ ਹਾਲਾਤ ਇਹ ਬਣ ਗਏ, ਅਫਸੋਸ ਨਾਲ ਕਹਿਣਾ ਪੈਂਦਾ that total law and order the collapse ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਿਛਲੇ ਕਈ ਦਿਨਾਂ ਤੋਂ ਜੋ ਲਾਅ ਐਂਡ ਆਰਡਰ ਦੇ ਹਾਲਾਤ ਪੰਜਾਬ 'ਚ ਬਣੇ ਆ ਔਰ ਖਾਸ ਤੌਰ ਤੇ ਬਾਰਡਰ, ਇੰਡੋ ਪਾਕ ਬਾਰਡਰ ਤੇ ਸਥਿਤ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਜ਼ਿਲ੍ਹੇ ਦੇ ਬਣੇ ਆ, ਉਹ ਬਾਰ-ਬਾਰ ਲੋਕ ਬਿਆਨ ਕਰ ਰਹੇ ਆ, ਆਪੋਜੀਸ਼ਨ ਪਾਰਟੀਆਂ ਦੇ ਲੀਡਰ ਸਾਹਿਬਾਨ ਉਸ ਨੂੰ ਜੱਗ ਜ਼ਾਹਰ ਕਰ ਰਹੇ ਆ, ਮਗਰ ਭਗਵੰਤ ਮਾਨ ਸਾਹਿਬ ਜਿਹੜੇ ਹੋਮ ਮਿਨਿਸਟਰ ਨੇ ਪੰਜਾਬ ਦੇ, ਚੀਫ ਮਿਨਿਸਟਰ ਨੇ, ਉਹ ਡੂੰਘੀ ਨੀਂਦ ਸੁੱਤੇ ਪਏ ਆ, ਗਹਿਰੀ ਨੀਂਦ 'ਚ ਨੇ। ਔਰ ਪਿਛਲੇ ਦਿਨਾਂ 'ਚ ਜਿੱਥੇ air force station army area ਦੇ ਬਿਲਕੁਲ ਨਾਲ ਗੁਮਟਾਲਾ ਚੌਕੀ ਹੈ, ਉੱਥੇ ਬਲਾਸਟ ਹੋਇਆ। ਉਸ ਨੂੰ ਸਾਡੇ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਾਹਿਬ ਨੇ ਕਹਿਤਾ ਜੀ ਇਹ ਤਾਂ ਰੇਡੀਏਟਰ ਪਾਟਿਆ। ਉਸ ਤੋਂ ਬਾਅਦ ਮਜੀਠੇ ਥਾਣੇ 'ਚ ਬਲਾਸਟ ਹੋਇਆ, ਉਹਨੂੰ ਕਹਿਤਾ ਜੀ ਇਹ ਤਾਂ ਗੈਸ ਸਿਲੰਡਰ ਜਾਂ ਟਾਇਰ ਪਾਟਿਆ। ਉਸ ਤੋਂ ਬਾਅਦ ਇਸਲਾਮਾਬਾਦ ਚੌਂਕੀ 'ਚ ਇਹ ਬਲਾਸਟ ਹੋਇਆ, ਜਦੋਂ ਫੇਰ ਡਿਨਾਈ ਕੀਤਾ ਗਿਆ ਕਿ ਇੱਥੇ ਬਲਾਸਟ ਨਹੀਂ ਹੋਇਆ, ਜਦੋਂ ਆਂਢੀ ਗੁਆਂਢੀਆਂ ਨੇ ਆ ਕੇ ਰੌਲਾ ਪਾਇਆ ਕਿ ਸਾਡੇ ਤਾਂ ਕੰਧਾਂ 'ਚ ਆ ਸਾਰੇ ਘਰਾਂ 'ਚ ਤਰੇੜਾਂ ਆ ਗਈਆਂ ਤੇ ਬਲਾਸਟ ਬਹੁਤ ਜ਼ੋਰ ਦੀ ਹੋਇਆ। ਅੱਜ ਵੀ ਜਿਹੜੀ ਮੇਨ ਲਾਈਫ ਲਾਈਨ ਹੈ ਸ੍ਰੀ ਅੰਮ੍ਰਿਤਸਰ ਸਾਹਿਬ, ਮਜੀਠਾ, ਮਜੀਠਾ ਟੂ ਫਤਿਹਗੜ੍ਹ ਚੂੜੀਆਂ, ਫਤਿਹਗੜ੍ਹ ਚੂੜੀਆਂ ਤੋਂ ਡੇਰਾ ਬਾਬਾ ਨਾਨਕ ਸਾਹਿਬ, ਜਿਹੜਾ ਕਰਤਾਰਪੁਰ ਸਾਹਿਬ ਕੋਰੀਡੋਰ ਹੈ, ਉਹ ਜਿਹੜੀ ਮੇਨ ਸੜਕ ਹੈ, ਮੇਨ ਰੋਡ ਹੈ, ਜਿੱਥੇ ਆਵਾਜਾਈ ਬਹੁਤ ਜ਼ਿਆਦੀ ਹੈ, ਉੱਥੇ ਫੇਰ ਐਡਾ ਵੱਡਾ ਧਮਾਕਾ ਹੋਣਾ, ਸਵਾ ਨੌ, ਸਾਢੇ ਨੌ, ਨੌ ਚਾਲੀ ਦੇ ਵਿੱਚ ਇਹ ਧਮਾਕਾ ਹੋਇਆ ਔਰ ਐਡੀ ਜ਼ੋਰ ਦੀ ਉਹਦੀ ਆਵਾਜ਼ ਆਈ ਹੈ, ਐਡਾ ਖੜਾਕ ਹੋਇਆ ਉਹਦਾ ਕਿ ਆਲੇ ਦੁਆਲੇ ਸਭ ਲੋਕ ਸਹਿਮ ਗਏ। ਪੁਲਿਸ ਨੇ ਪਹਿਲਾਂ ਉਸ ਨੂੰ ਵੀ ਲੁਕਾਉਣ ਦੀ ਕੋਸ਼ਿਸ਼ ਕੀਤੀ, ਅਖੀਰ 'ਚ ਉਹ ਵੀਡੀਓ ਹੀ ਸਾਹਮਣੇ ਆ ਗਈ ਜਿੱਥੇ ਇੱਕ ਬੰਦਾ ਪਹਿਲਾਂ ਜ਼ਖਮੀ ਹੋਇਆ, ਉਹਦੇ ਸਾਰੇ ਬਾਹਾਂ ਬੂਹਾਂ, ਲੱਤ ਬਾਂਹ ਸਭ ਕੁਝ ਉੱਡ ਗਿਆ, ਹੁਣ ਸ਼ਾਇਦ ਉਹਦੀ ਡੈਥ ਹੋ ਗਈ ਹੈ। ਇਹ ਹਾਲਾਤ ਲਾਅ ਐਂਡ ਆਰਡਰ ਦੇ ਬਣੇ ਆ। Does the chief minister have, Bhagwant Mann, have any moral right to continue? More than eighteen bomb blast, ਥਾਣੇ ਇਹਨਾਂ ਦੀ ਅਟੈਕ ਅੰਡਰ ਨੇ। ਸ੍ਰੀ ਦਰਬਾਰ ਸਾਹਿਬ ਸਭ ਤੋਂ ਮੋਸਟ ਵਿਜ਼ਿਟਡ ਏਰੀਆ ਹਰਮੰਦਰ ਸਾਹਿਬ, ਦੇਸ਼ ਦੁਨੀਆ ਦੀ ਜਿਹੜੀ ਲੋਕੀ ਦੂਰੋਂ ਦੂਰੋਂ ਇੱਥੇ ਨਤਮਸਤਕ ਹੁੰਦੇ, ਉੱਥੇ ਗੋਲੀ ਚੱਲ ਜਾਣੀ। ਕੱਲ ਛੇਹਰਟਾ ਸਾਹਿਬ ਜਿੱਥੇ ਫੇਰ ਵੱਡੀ ਗਿਣਤੀ 'ਚ ਸੰਗਤ ਦੀਆਂ ਆਮਦ ਰਹਿੰਦੀ ਹੈ, ਰੋਜ਼ ਰਹਿੰਦੀ ਹੈ, ਔਰ ਕੱਲ ਐਤਵਾਰ ਦੇ ਦਿਨ ਸੰਗਤ ਪਹਿਲਾਂ ਨਾਲੋਂ ਵੀ ਵੱਧ ਰਹਿੰਦੀ ਹੈ, ਉੱਥੇ ਇੱਕ ਦਿਨ ਦਿਹਾੜੇ ਇੱਕ ਚੁਣਿਆ ਹੋਇਆ ਨੁਮਾਇੰਦੇ ਨੂੰ ਗੋਲੀ ਮਾਰ ਦੇਣੀ। ਅੱਜ ਉਸ ਨੂੰ ਫਿਰ ਹਾਲ ਗੇਟ ਤੋਂ ਬਾਅਦ ਉਹਦੇ ਪਿਓ ਪੁੱਤ ਜਿਹੜੇ ਆ ਪਾਟੇ ਨੋਟ, ਪੁਰਾਣੇ ਨੋਟ ਬਦਲਦੇ ਸਨ, ਉਹਨਾਂ ਦੇ ਉਹਦੇ ਫਾਦਰ ਨੂੰ ਗੋਲੀ ਮਾਰ ਦੇਣੀ, ਉਹਦੀ ਡੈਥ ਹੋ ਜਾਣੀ। ਇਹ ਦੁਖਦਾਈ ਇਨਸੀਡੈਂਟ ਚੱਲ ਰਿਹਾ, ਮਗਰ Bhagwant Mann is sleeping, Kejriwal Sahib is not acting. ਸਾਰਾ ਕੰਟਰੋਲ, ਮੈਂ ਕਹੂੰਗਾ Punjab is out of control, all is not well, all is in the well. ਔਰ how is it that uh, there is no moral responsibility uh, chief minister is taking? Does he have, have, have any right to continue? ਔਰ ਅੱਜ ਵੀ ਇਹ ਨੁਕਸਾਨ ਕਿੱਡੇ ਵੱਡੇ ਪੱਧਰ ਤੇ ਹੈ। ਔਰ ਅੱਜ ਵੀ ਜਿਹੜਾ ਕੱਲ ਸਾਡਾ ਚੁਣਿਆ ਹੋਇਆ ਨੁਮਾਇੰਦਾ, ਸਿਕਸ ਟਾਈਮ ਕਾਉਂਸਲਰ, ਦੋ ਵਾਰੀ ਉਹ ਆਪ ਬਣੇ ਆ, ਚਾਰ ਵਾਰੀ ਉਹਨਾਂ ਦੇ ਬਜ਼ੁਰਗ ਬਣੇ ਸਨ, ਸਭ ਤੋਂ ਵੱਧ ਵੋਟਾਂ ਤੇ ਜਿੱਤਿਆ ਸੀ, ਉਹਨੂੰ ਗੋਲੀ ਮਾਰਨ ਵਾਲੇ ਅੱਜ ਫੇਸਬੁੱਕ ਪੋਸਟ ਮੈਂ ਸ਼ੇਅਰ ਕਰੂੰਗਾ, ਕਲੇਮ ਕਰ ਰਿਹਾ ਕਿ ਅਸੀਂ ਗੋਲੀ ਮਾਰੀ ਹੈ ਤੇ ਅਸੀਂ ਗਾਂਹ ਵੀ ਮਾਰਾਂਗੇ ਜਿਹੜਾ ਇਹ ਜਿਹਿਆਂ ਦੀ ਮਦਦ ਕਰੂ। ਉਹਦੀ ਉਹ ਤੇ ਲੋਕਾਂ ਦਾ ਨੁਮਾਇੰਦਾ ਸੀ ਭਾਈ, ਉਹ ਲੜਾਈ ਲੜਦਾ ਸੀਗਾ ਜਿਹੜੇ ਗਲਤ ਕੰਮ ਕਰਦੇ ਸੀ, ਤੇ ਉਹਦੀ ਮਦਦ ਤੇ ਮੇਰਾ ਵੀ ਨਾਂ ਲਿਖਤਾ ਕਿ ਉਹ ਮਦਦ ਕਰਦਾ ਸੀ। ਸਾਰੇ ਮਦਦ ਕਰਦੇ ਆ ਸਹੀ ਕੰਮ ਦੇ, ਤੇ ਤੁਸੀਂ ਕਿਹਨੂੰ ਕਿਹਨੂੰ ਗੋਲੀ ਮਾਰੋਗੇ? ਮਗਰ Bhagwant Mann, your silence is deafening. As chief minister you are a total failure, as home minister you are a total failure. ਮਗਰ ਤੁਸੀਂ ਪੰਜਾਬ ਦੇ ਲੋਕਾਂ ਦੀ ਸੇਫਟੀ ਐਂਡ ਸਿਕਿਉਰਿਟੀ ਜੇ ਬਾਰਡਰ ਡਿਸਟ੍ਰਿਕਟ 'ਚ ਇੰਸ਼ੋਰ ਨਹੀਂ ਕਰ ਸਕਦੇ, you have no moral right to continue as chief minister. ਔਰ Punjab is burning. ਅੱਜ ਹਾਲਾਤ ਇਹ ਬਣ ਗਏ, ਅਫਸੋਸ ਨਾਲ ਕਹਿਣਾ ਪੈਂਦਾ that total law and order the collapse ਹੈ। ਲੋਕ ਆਪਣੀ ਜਾਨ ਸਵਾਰੀ, ਆਪਣੇ ਬੰਦਾ ਆਪਣੀ ਜਾਨ ਦੇ ਲਈ ਆਪ ਜ਼ਿੰਮੇਵਾਰ, ਮਤਲਬ ਆਪ ਸਵਾਰੀ ਆਪਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ। ਕੋਈ ਹਾਲਾਤ ਕੁਛ ਨਹੀਂ। ਆਮ ਸੌਰੀ, ਮੈਂ ਕਾਫੀ ਭਾਵੁਕ ਹੋ ਕੇ, ਮੋਟੀਵੇਟਿਡ ਹੋ ਕੇ ਇਸ ਬਣਾਈ ਹੈ, because ਹਾਲਾਤ ਮੈਂ ਜੋ ਦੇਖੇ ਹੈ, ਸੁਣੇ ਹੈ, ਬਰਦਾਸ਼ਤ ਤੋਂ ਬਾਹਰ ਹੈ। ਗੁਰੂ ਕਿਰਪਾ ਕਰਨ ਕਿ ਇਹ ਪੰਜਾਬ ਦੇ ਮਾਹੌਲ ਠੀਕ ਹੋਵੇ ਔਰ ਇਹ ਮਾੜੀ ਕਾਰਗੁਜ਼ਾਰੀ ਵਾਲੀ ਸਰਕਾਰ ਬਰਖਾਸਤ ਹੋਵੇ। ਅਖੀਰ 'ਚ ਤਾਂ ਹੁਣ ਮਜਬੂਰਨ ਇਹ ਗੱਲ ਕਹਿਣੀ ਪੈ ਗਈ ਕਿ ਬਰਖਾਸਤ ਕੀਤਿਆਂ ਹੀ ਇੱਥੇ ਪੰਜਾਬ ਦਾ ਲਾਅ ਐਂਡ ਆਰਡਰ ਕੋਈ ਸਹੀ ਹੋਣਾ। ਬਹੁਤ ਬਹੁਤ ਧੰਨਵਾਦ।